ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਸੰਗਤ ਜੀ, ਆਪ ਜੀ ਨਾਲ ਕੁਝ ਲਾਈਨਾਂ ਸਾਂਝੀਆਂ ਕਰਨੀਆਂ ਹਨ। ਉਹ ਲਾਈਨਾਂ ਸੰਬੰਧਿਤ ਹਨ ਧਰਮੀ ਬੰਦਿਆਂ ਦੇ ਨਾਲ। ਧਰਮੀ ਬੰਦੇ ਜਾਂ ਕੁਝ ਉਹ ਯੋਧੇ ਜਿਹੜੇ ਧਰਮ ਨਿਭਾਉਂਦੇ ਹੋਏ ਆਪਣੀ ਇਹ ਸੰਸਾਰ ਯਾਤਰਾ ਨੂੰ ਪੂਰੀ ਕਰ ਜਾਂਦੇ ਹਨ, ਉਹਨਾਂ ਦੇ ਪਰਥਾਏ ਹੈ। ਉਹ ਯੋਧੇ, ਉਹ ਸਿੱਖ, ਉਹ ਭਗਤ, ਉਹ ਇਸ ਦੁਨੀਆ ਤੋਂ ਤਾਂ ਚਲੇ ਜਾਂਦੇ ਹਨ, ਇਸ ਸੰਸਾਰਕ ਰੂਪੀ ਯਾਤਰਾ ਪੂਰੀ ਕਰਕੇ ਚਲੇ ਤਾਂ ਜਾਂਦੇ ਹਨ, ਲੇਕਿਨ ਉਹ ਸਦਾ ਯਾਦਾਂ ਦੇ ਵਿੱਚ ਸਾਡੇ ਵਿੱਚ ਹੀ ਰਹਿੰਦੇ ਹਨ, ਸਾਡੇ ਨਾਲ ਹੀ ਰਹਿੰਦੇ ਹਨ। ਉਹਨਾਂ ਨੂੰ ਸੰਸਾਰ ਹਮੇਸ਼ਾ ਹੀ ਯਾਦ ਕਰਦਾ। ਯਾਦ ਤਾਂ ਬੁਰਿਆਂ ਨੂੰ ਵੀ ਕਰਦਾ ਹੈ। ਜਿਹੜੇ ਰੱਜ ਕੇ ਬੁਰੇ ਹੁੰਦੇ ਹਨ, ਦੁਨੀਆ ਉਹਨਾਂ ਨੂੰ ਨਹੀਂ ਭੁੱਲਦੀ, ਉਹਨਾਂ ਨੂੰ ਵੀ ਦੁਨੀਆ ਨਹੀਂ ਭੁੱਲਦੀ। ਟਾਈਮ ਟਾਈਮ ਤੇ ਚੰਗਿਆਈ ਦੇ ਨਾਲ ਬੁਰਿਆਈ ਨੂੰ ਵੀ ਯਾਦ ਕੀਤਾ ਜਾਂਦਾ। ਉਹ ਕਹਿੰਦੇ ਉਹ ਬੜਾ ਚੰਗਾ ਹੁੰਦਾ ਸੀ, ਦੂਸਰੇ ਵੱਲੋਂ ਕਹਿਣਗੇ ਉਹ ਬਹੁਤ ਬੁਰਾ ਸੀ। ਔਰੰਗਜ਼ੇਬ ਨੂੰ ਵੀ ਤੇ ਯਾਦ ਕੀਤਾ ਹੀ ਜਾਂਦਾ, ਸੂਬਾ ਸਰਹੰਦ ਨੂੰ ਵੀ ਤੇ ਯਾਦ ਕੀਤਾ ਜਾਂਦਾ। ਜੇ ਗੱਲ ਚੰਗਿਆਈ ਦੀ ਕਰੀਏ ਤੇ ਗੁਰਸਿੱਖ ਮਾਣਾ ਸਿੰਘ ਭੁੱਚਰ ਹੋਣਾਂ ਵਾਲਿਆਂ ਨੂੰ ਤੇ ਯਾਦ ਕੀਤਾ ਜਾਂਦਾ। ਜੋ ਚੰਗਿਆਈ ਉਹਨਾਂ ਨੇ ਕੀਤੀ ਹੈ, ਹਰ ਬਾਣੀ 'ਚ ਦਰਜ ਹੈ।
ਜੋ ਚੰਗਿਆਈ ਸੰਤ ਮਨੀ ਸਿੰਘ ਹੁਣਾਂ ਕੀਤੀ ਆ, ਹਰ ਬਾਣੀ ਦੇ ਵਿੱਚ ਲਿਖਤੀ ਆ। ਜੋ ਚੰਗਿਆਈ ਬਾਬਾ ਮੋਤਾ ਸਿੰਘ ਜੀ ਹੁਣਾਂ ਨੇ ਕੀਤੀ ਆ ਸਾਡੀਆਂ ਸੰਗਤਾਂ ਦੇ ਨਾਲ, ਅੱਜ ਜਿਹੜੇ ਆਪਾਂ ਜਹਾਜ਼ ਝੂਟਦੇ ਫਿਰਦੇ ਆ, ਅੱਜ ਬੇਫਿਕਰ ਹੋ ਕੇ 10-10 ਦਿਨ ਦੇ ਟੂਰ ਕਰਦੇ ਫਿਰਦੇ, ਮਗਰ ਭੜੋਲੀਆਂ 'ਚ ਆਟਾ ਪਿਆ ਆ, ਅਕਾਊਂਟਾਂ 'ਚ ਮਾਇਆ ਪਈ ਆ, ਗੱਡੀਆਂ ਦੀਆਂ ਤੇਲ ਦੀਆਂ ਟੈਂਕੀਆਂ ਫੁੱਲ ਨੇ, ਬਟੂਏ ਮਾਇਆ ਨਾਲ ਭਰੇ ਆ। ਇਹ ਉਹਨਾਂ ਦੀ ਚੰਗਿਆਈ ਆ, ਆਪਣੀ ਤਾਂ ਕੋਈ ਕਰਤੂਤ ਨਹੀਂ ਸੀ। ਇਹ ਉਹਨਾਂ ਦੀ ਚੰਗਿਆਈ ਦੇ ਸਦਕੇ ਹੀ ਅੱਜ ਨਜ਼ਾਰੇ ਲੈਂਦੇ ਫਿਰਦੇ ਆ। ਸੋ ਇਹਨਾਂ ਸਭ ਦੇ ਪਰਥਾਏ ਕੁਛ ਲਾਈਨਾਂ ਮੇਰੇ ਵੀਰ ਅਦਲ ਪਿੰਡੀ ਨੇ ਲਿਖੀਆਂ ਨੇ, ਉਹ ਆਪ ਜੀ ਨਾਲ ਸਾਂਝੀਆਂ ਕਰਦੇ ਆ, ਜਰਾ ਪਿਆਰ ਨਾਲ ਸਰਵਣ ਕਰਨਾ ਜੀ।
ਸਭ ਤੋਂ ਪਹਿਲਾਂ ਇਤਿਹਾਸ ਦੇ ਪੰਨਿਆਂ ਨੇ ਸਿਰ ਲੱਥ ਸਰਦਾਰਾਂ ਦਾ ਜ਼ਿਕਰ ਕੀਤਾ। ਸਿੱਖੀ ਸਦਾ ਖਜ਼ਾਨਚੀ ਮੌਲ ਦੀ ਏ, ਅਸੀਂ ਨਹੀਂ ਬਹਾਰਾਂ ਦਾ ਜ਼ਿਕਰ ਕੀਤਾ। ਅਸਾਂ ਸਦਾ ਸਿੱਖਾਂ ਦੇ ਗੀਤ ਗਾਏ, ਨਹੀਂ ਕਦੇ ਗਦਾਰਾਂ ਦਾ ਜ਼ਿਕਰ ਕੀਤਾ। ਅਸੀਂ ਕਦੇ ਨਹੀਂ ਜ਼ੁਲਫਾਂ ਦੀ ਬਾਤ ਪਾਈ, ਜਦ ਵੀ ਕੀਤਾ ਤੇ ਬਾਣੀ ਦਾ ਜ਼ਿਕਰ ਕੀਤਾ। ਉਹ ਜੱਗ ਆਉਣ ਜਾਣ ਬਣਿਆ, ਜੱਗ ਆਉਣ ਜਾਣ ਬਣਿਆ, ਇੱਥੇ ਜੋ ਘੜਿਆ ਸੋ ਭੱਜਣਾ। ਸਭ ਕਾਲ ਦਾ ਖਾਜਾ ਹੈ, ਸਭ ਸਿਰ ਮੌਤ ਦਾ ਗੋਰੂ ਵੱਜਣਾ।
ਉਹ ਕਈ ਜਿਉਂਦੇ ਮਰ ਜਾਂਦੇ, ਉਹ ਕਈ ਜਿਉਂਦੇ ਮਰ ਜਾਂਦੇ, ਕਈ ਤਾਂ ਮਰ ਕੇ ਵੀ ਨਹੀਂ ਮਰਦੇ। ਉਹ ਧਰਮੀ ਇਨਸਾਨਾਂ ਨੂੰ ਉਹ ਲੋਕੀਂ ਯਾਦ ਹਮੇਸ਼ਾ ਕਰਦੇ।
ਬੰਦਗੀ ਤਾਂ ਬੰਦਾ ਹੈ, ਬੰਦਗੀ ਤਾਂ ਬੰਦਾ ਹੈ, ਸਦਾ ਨਹੀਂ ਦੇਣੇ ਸਾਥ ਨਿਭਾਣਾ। ਹਮ ਮੇਲ ਸਬੱਬਾਂ ਦੇ, ਬੰਦਾ ਚਾਰ ਦਿਨਾਂ ਦਾ ਪ੍ਰਾਹੁਣਾ।
ਉਹ ਹਰ ਬਾਣੀ ਮੰਨਦੇ ਜੋ, ਉਹ ਤੇ ਮੌਤੋਂ ਕਦੇ ਨਹੀਂ ਕਰਦੇ। ਧਰਮੀ ਇਨਸਾਨਾਂ ਨੂੰ ਉਹ ਲੋਕੀਂ ਯਾਦ ਹਮੇਸ਼ਾ ਕਰਦੇ।
ਉਹ ਕਰ ਸੇਵਾ ਸੰਗਤਾਂ ਦੀ, ਓ ਕਰ ਸੇਵਾ ਸੰਗਤਾਂ ਦੀ, ਜਿਹੜੇ ਦੁਖੀਆਂ ਦਾ ਦਰਦ ਵੰਡਾਉਂਦੇ, ਜਸ ਖੱਟਦੇ ਦੁਨੀਆ ਤੋਂ, ਅੱਗੇ ਮਾਣ ਵੀ ਉਹ ਪਾਉਂਦੇ।
ਉਹ ਜੋ ਮਨ ਨੂੰ ਜਿੱਤ ਲੈਂਦੇ, ਉਹ ਜੋ ਮਨ ਨੂੰ ਜਿੱਤ ਲੈਂਦੇ, ਜ਼ਿੰਦਗੀ ਬਾਜੀ ਕਦੇ ਨਾ ਹਾਰਦੇ। ਧਰਮੀ ਇਨਸਾਨਾਂ ਨੂੰ ਉਹ ਲੋਕੀਂ ਯਾਦ ਹਮੇਸ਼ਾ ਕਰਦੇ।
ਉਹ ਧੰਨ ਧੰਨ ਬਾਬਾ ਮੋਤਾ ਸਿੰਘ ਜੀ, ਜੱਗ ਵਿੱਚ ਕਰਮ ਕਮਾ ਗਏ ਉੱਚੇ, ਵਿਰਲੇ ਘਰੀਂ ਜੰਮਦੇ ਨੇ ਐਸੇ ਹੀਰੇ ਮੋਤੀ ਸੁੱਚੇ।
ਉਹ ਤਾਈਓਂ ਅੱਜ ਸੇਜਲ ਨੇ, ਤਾਈਓਂ ਅੱਜ ਸੇਜਲ ਨੇ ਨੈਣ ਹਰ ਨਾਰੀ ਤੇ ਨਰ ਦੇ। ਉਹ ਧਰਮੀ ਇਨਸਾਨਾਂ ਨੂੰ ਲੋਕੀਂ ਯਾਦ ਹਮੇਸ਼ਾ ਕਰਦੇ।
ਸੇਵਾ ਤੇ ਸਿਮਰਨ ਦੀ ਪਿਆਰੀ ਮੂਰਤ ਦਾਨੀ ਧਰਮੀ, ਬਣ ਧੜਕਣ ਸੰਗਤਾਂ ਦੀ, ਰੱਖੀ ਹਿਰਦੇ ਵਿੱਚ ਨਰਮੀ।
ਉਹ ਗੁਰੂ ਘਰ ਦੀ ਸੇਵਾ ਲਈ, ਉਹ ਗੁਰੂ ਘਰ ਦੀ ਸੇਵਾ ਲਈ ਛੱਡੇ ਕੰਮ ਹਮੇਸ਼ਾ ਕਰਦੇ। ਧਰਮੀ ਇਨਸਾਨਾਂ ਨੂੰ ਲੋਕੀਂ ਯਾਦ ਹਮੇਸ਼ਾ ਕਰਦੇ।
ਕਰ ਪਰ ਉਪਕਾਰਾਂ ਨੂੰ,
ਸਦਕੇ।
ਕਰ ਪਰ ਉਪਕਾਰਾਂ ਨੂੰ, ਜਿਹੜੇ ਜੱਗ 'ਚ ਨੇਕੀ ਖੱਟਣ, ਉਹ ਅਮਰ ਹੋ ਜਾਂਦੇ ਨੇ, ਲੋਕੀ ਉਹਨਾਂ ਦਾ ਨਾਮ ਜਪਣ।
ਉਹ ਹਮ ਮਰਦ ਦੀ ਮਾਂ ਦੀਆਂ, ਹਮ ਮਰਦ ਦੀ ਮਾਂ ਦੀਆਂ, ਉਹ ਲੋਕੀਂ ਘਰ ਘਰ ਗੱਲਾਂ ਕਰਦੇ। ਉਹ ਧਰਮੀ ਇਨਸਾਨਾਂ ਨੂੰ ਲੋਕੀਂ ਯਾਦ ਹਮੇਸ਼ਾ ਕਰਦੇ।
ਦਿਲ ਜਿੱਤ ਗਏ ਦੁਖੀਆਂ ਦਾ, ਦਿਲ ਜਿੱਤ ਕੇ ਦੁਖੀਆਂ ਦਾ, ਮੰਜ਼ਲ ਛੱਡ ਕੇ ਚਾਹੇ ਅਧਵਾਟੇ। ਜੱਗ ਰੋ ਰੋ ਕਹਿੰਦਾ ਹੈ, ਪੂਰੇ ਹੋਣ ਕਦੇ ਨਾ ਘਾਟੇ।
ਓਏ ਉਹਨਾਂ ਦੇ ਜਾਣ ਪਿੱਛੋਂ, ਉਹਨਾਂ ਦੇ ਜਾਣ ਪਿੱਛੋਂ, ਉਹ ਵੇਖੇ ਧਰਮੀ ਹੋ ਕੇ ਭਰਦੇ। ਉਹ ਧਰਮੀ ਇਨਸਾਨਾਂ ਨੂੰ ਲੋਕੀਂ ਯਾਦ ਹਮੇਸ਼ਾ ਕਰਦੇ।
ਉਹ ਬਾਬਾ ਸਿੰਘ ਮੇਹਰ ਜੀ ਨੂੰ ਦੇ ਗਏ ਸੰਤ ਨੇ ਉੱਚ ਸਰਮਾਇਆ। ਬਾਬੇ ਸਿੰਘ ਮੇਹਰ ਜੀ ਨੂੰ ਦੇ ਗਏ ਸੰਤ ਨੇ ਉੱਚ ਸਰਮਾਇਆ। ਆ ਚੱਲ ਉਹਨਾਂ ਪੈੜਾਂ ਤੇ,
ਸਦਕੇ।
ਚੱਲ ਉਹਨਾਂ ਪੈੜਾਂ ਤੇ, ਜਿਨ੍ਹਾਂ ਤਨ ਮਨ ਲੇਖੇ ਲਾਇਆ।
ਓ ਸੁਣ ਮਹਿਮਾ ਬਾਬੇ ਦੀ, ਓ ਸੁਣ ਮਹਿਮਾ ਬਾਬੇ ਦੀ, ਲੱਖਾਂ ਤਪਦੇ ਹਿਰਦੇ ਠਰਦੇ। ਧਰਮੀ ਇਨਸਾਨਾਂ ਨੂੰ ਲੋਕੀਂ ਯਾਦ ਹਮੇਸ਼ਾ ਕਰਦੇ।
ਚਾਹੇ ਆਉਣ ਬਹਾਰਾਂ ਮੁੜ, ਚਾਹੇ ਆਉਣ ਬਹਾਰਾਂ ਮੁੜ, ਐਸੇ ਫੁੱਲ ਕਦੇ ਨਹੀਂ ਖਿਲਣੇ। ਲੱਖਾਂ ਦੁਨੀਆ ਵਸਦੀ ਜਾਏ, ਮੁੜ ਕੇ ਇਹ ਹੀਰੇ ਕਦੇ ਨਹੀਂ ਮਿਲਣੇ।
ਉਹ ਤਾਈਓਂ ਅੱਜ ਚਰਨਾਂ ਤੇ ਲੋਕੀਂ ਫੁੱਲ ਸਰਧਾ ਦੇ ਧਰਦੇ। ਧਰਮੀ ਇਨਸਾਨਾਂ ਨੂੰ ਉਹ ਲੋਕੀਂ ਯਾਦ ਹਮੇਸ਼ਾ ਕਰਦੇ।
ਉਹ ਤਾਈਓਂ ਅੱਜ ਚਰਨਾਂ ਤੇ ਗੁਰਸਿੱਖ ਸਰਧਾ ਦੇ ਫੁੱਲ ਧਰਦੇ।
ਧਰਮੀ ਇਨਸਾਨਾਂ ਨੂੰ ਲੋਕੀਂ ਯਾਦ ਹਮੇਸ਼ਾ ਕਰਦੇ।
ਓ ਐਸੇ ਭਗਤ ਦੀਆਂ ਮਾਵਾਂ ਨੂੰ ਲੋਕੀਂ ਦਿੰਦੇ ਦਰਜੇ ਉੱਚੇ, ਵਿਰਲੀਆਂ ਮਾਵਾਂ ਜੰਮਦੀਆਂ ਨੇ ਐਸੇ ਹੀਰੇ ਮੋਤੀ ਸੁੱਚੇ।
ਓ ਵਿਰਲੀਆਂ ਮਾਵਾਂ ਜੰਮਦੀਆਂ ਨੇ, ਵਿਰਲੀਆਂ ਮਾਵਾਂ ਜੰਮਦੀਆਂ ਨੇ, ਜਿਨ੍ਹਾਂ ਦੀਆਂ ਲੋਕੀਂ ਗੱਲਾਂ ਕਰਦੇ। ਧਰਮੀ ਇਨਸਾਨਾਂ ਨੂੰ ਉਹ ਲੋਕੀਂ ਯਾਦ ਹਮੇਸ਼ਾ ਕਰਦੇ।
ਧਰਮੀ ਇਨਸਾਨਾਂ ਨੂੰ ਉਹ ਲੋਕੀਂ ਯਾਦ ਹਮੇਸ਼ਾ ਕਰਦੇ।
ਧੰਨਵਾਦ ਜੀ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਾਂ ਸੰਗਤ ਜੀ, ਇਹ ਆਪਣੇ ਮਨ ਦੇ ਖਿਆਲ ਨੇ, ਜੇ ਚੰਗੀ ਲੱਗੇ ਤੇ ਪ੍ਰਵਾਨ ਕਰ ਲਿਓ, ਨਹੀਂ ਤੇ ਦਾਸ ਨੂੰ ਮਾਫ ਕਰ ਦਿਓ। ਧੰਨਵਾਦ।
ਸੋਹੰਗ।